ਭਾਰਤ ਵਿਕਾਸ ਪ੍ਰੀਸ਼ਦ, ਜੋ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ, ਜੋ ਵੱਖ-ਵੱਖ ਸਮੇਂ ਤੇ ਲੋਕ ਭਲਾਈ ਦੇ ਕੰਮ ਕਰਦੀ ਰਹੀ ਹੈ, ਕਰ ਰਹੀ ਹੈ, ਕਰਦੀ ਰਹੇਗੀ। ਅੱਜ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਇੱਕ ਮੈਡੀਕਲ ਜਾਂਚ ਕੈਂਪ ਲਗਾਇਆ ਜਾ ਰਿਹਾ ਹੈ, ਜੋ ਮੂਨਲਾਈਟ ਸਕੂਲ Budhlada ਵਿੱਚ ਲਗਾਇਆ ਗਿਆ ਹੈ, ਜਿਸ ਵਿੱਚ ਪੇਟ ਦੇ ਰੋਗਾਂ ਦੇ ਮਾਹਰ ਡਾਕਟਰ ਲਵ ਗਰਗ ਡੀਐਮ ਪਹੁੰਚੇ ਹੋਏ ਹਨ ਤੇ ਜਿਸ ਵਿੱਚ ਬਹੁਤ ਮਰੀਜ਼ ਆਏ ਹੋਏ ਹਨ ਤੇ ਆਪਦਾ ਇਸ ਕੈਂਪ ਦਾ ਲਾਹਾ ਲੈ ਰਹੇ ਹਨ। ਇਸ ਕੈਂਪ ਵਿੱਚ ਮਰੀਜ਼ਾਂ ਦੇ ਬੀਪੀ, ਸ਼ੂਗਰ ਵਗੈਰਾ ਚੈੱਕ ਕਰਕੇ ਉਹਨਾਂ ਨੂੰ ਦਵਾਈ ਦਿੱਤੀ ਜਾ ਰਹੀ ਹੈ, ਜੋ ਦਵਾਈ ਵੀ ਪ੍ਰੀਸ਼ਦ ਵੱਲੋਂ ਫ੍ਰੀ ਦਿੱਤੀ ਜਾ ਰਹੀ ਹੈ। ਤਾਂ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੇ ਕੋਈ ਹੁਣ ਵੀ ਦਿਖਾਉਣਾ ਚਾਹੁੰਦਾ ਹੈ, ਆਉਣਾ ਚਾਹੁੰਦਾ ਹੈ, ਤਾਂ ਉਹ ਆਓ ਤੇ ਡਾਕਟਰ ਸਾਹਿਬ ਦੀ ਸੇਵਾ ਦਾ ਲਾਹਾ ਲਓ। ਤੇ ਧੰਨਵਾਦ, ਸ਼ੁਕਰੀਆ। ਭਾਰਤ ਵਿਕਾਸ ਪ੍ਰੀਸ਼ਦ ਦਾ ਸਹਿਯੋਗ ਕਰਨ ਤੇ ਸਭ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ doctor Love Garg, I am DM we gastroenterologist from KEM Hospital ਵੀ ਮੁੰਬਈ। ਅੱਜ ਅਸੀਂ ਇੱਥੇ ਬੁਢਲਾਡੇ ਕੈਂਪ ਮਤਲਬ ਵੀ ਲਾ ਰਹੇ ਹਾਂਗੇ। ਸਾਡੇ ਇੱਥੇ ਪੇਟ ਦੀਆਂ ਬਿਮਾਰੀਆਂ, ਅੱਜ ਕੱਲ੍ਹ ਪੇਟ, ਲੀਵਰ, ਜਿਗਰ ਦੀਆਂ ਬਿਮਾਰੀਆਂ ਬਹੁਤ ਹੀ ਮਤਲਬ ਵੀ ਵੱਧ ਗਈਆਂ ਨੇ। ਅੱਜ ਕੱਲ੍ਹ ਆਪਣਾ ਜਿਹੜਾ ਖਾਣਾ ਪੀਣਾ ਗਾ ਬਹੁਤ ਹੀ ਚੇਂਜ ਹੋ ਗਿਆ ਹੈ। ਅੱਜ ਕੱਲ੍ਹ ਦੇ ਬੱਚੇ ਮਤਲਬ ਸਟਾਰਟਿੰਗ ਤੋਂ ਹੀ ਫਾਸਟ ਫੂਡ ਦੇ ਵੱਲ ਵੀ ਪੈ ਗਏ ਨੇ। ਖਾਣਾ ਪੀਣਾ ਬਹੁਤ ਹੀ, ਜਿਵੇਂ ਆਪਾਂ ਪਹਿਲਾਂ ਵੀ ਘਰ ਦਾ ਖਾਣਾ ਖਾਂਦੇ ਸੀ, ਉਹ ਛੱਡ ਕੇ ਵੀ ਸਾਰੇ ਬੱਚੇ ਬਹੁਤ ਹੀ ਫਾਸਟ ਫੂਡ ਵੱਲ ਵੀ ਜਾ ਰਹੇ ਨੇ। ਉਹਦੇ ਕਰਕੇ ਪੇਟ ਦੀਆਂ ਬਿਮਾਰੀਆਂ ਅਤੇ ਲੀਵਰ ਦੀਆਂ ਬਿਮਾਰੀਆਂ ਬਹੁਤ ਹੀ ਮਤਲਬ ਵੀ ਵੱਧ ਗਈਆਂ ਨੇ। ਅੱਜ ਕੱਲ੍ਹ ਸਾਡੇ ਕੋਲੇ ਬਹੁਤ ਸਾਰੇ ਵੀ ਪੇਸ਼ੈਂਟਸ ਨੇ ਜਿਨ੍ਹਾਂ ਦਾ ਦਾਰੂ ਪੀਣ ਕਰਕੇ, ਨਸ਼ਿਆਂ ਕਰਕੇ ਵੀ ਲੀਵਰ ਹੌਲੀ ਹੌਲੀ ਖਰਾਬ ਹੋਣਾ ਸਟਾਰਟ ਹੋ ਜਾਂਦਾ ਹੈ। ਉਹਦੇ ਕਰਕੇ ਕੀ ਹੁੰਦਾ ਵੀ ਲੀਵਰ ਦਾ ਹੌਲੀ ਹੌਲੀ ਸੁੰਗੜਨਾ ਸ਼ੁਰੂ ਹੋ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਲੀਵਰ ਦਾ ਸਿਰੋਸਿਸ ਹੋ ਗਿਆ। ਉਹਦੇ ਕਾਰਨ ਕੀ ਹੁੰਦਾ, ਬਹੁਤ ਸਾਰੇ ਜਿਹੜੇ ਪੇਸ਼ੈਂਟ ਨੇ ਉਹਨਾਂ ਦੇ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਪੀਲੀਆ ਹੋਣਾ ਸ਼ੁਰੂ ਹੋ ਜਾਂਦਾ ਅਤੇ ਬਹੁਤ ਸਾਰੇ ਵੀ ਪੇਸ਼ੈਂਟ ਨੂੰ ਵੀ ਕਾਲਾ ਪੀਲੀਆ, ਜਿਵੇਂ ਕਿ ਹੈਪੇਟਾਈਟਸ ਬੀ ਅਤੇ ਹੈਪੇਟਾਈਟਸ ਸੀ ਵੀ ਹੋਇਆ ਹੋਇਆ। ਅੱਜ ਕੱਲ੍ਹ ਆਪਾਂ ਨੂੰ ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈਗੀ। ਆਪਾਂ ਨੂੰ ਹਰ ਰੋਜ਼ ਡੇਲੀ ਅੱਧਾ ਘੰਟਾ ਕੋਈ ਨਾ ਕੋਈ ਐਕਟੀਵਿਟੀ ਕਰਨੀ ਚਾਹੀਦੀ ਹੈਗੀ। ਹਫ਼ਤੇ 'ਚ 5 ਦਿਨ ਮਿਨੀਮਮ ਮਤਲਬ ਵੀ ਰਿਕਮੈਂਡੇਸ਼ਨ ਵੀ ਹੈਗੀ ਹੈਗੀ ਕਿ ਆਪਾਂ ਕੋਈ ਨਾ ਕੋਈ ਐਕਟੀਵਿਟੀ, ਫਿਜ਼ੀਕਲ ਐਕਸਰਸਾਈਜ਼ ਵੀ ਯੋਗਾ ਨੂੰ ਆਪਾਂ ਵੀ ਕੰਟੀਨਿਊ ਰੱਖੀਏ। ਅਤੇ ਜਿਹੜੇ ਮਤਲਬ ਵੀ ਦਾਰੂ ਵਗੈਰਾ ਲੋਕ ਵੀ ਪੀ ਰਹੇ ਨੇ, ਉਹ ਮਤਲਬ ਵੀ ਜਿਹੜਾ ਵੀ ਨਸ਼ਾ ਕਰ ਰਹੇ ਨੇ, ਉਹ ਆਪਾਂ ਨੂੰ ਹੌਲੀ ਹੌਲੀ ਵੀ ਬੰਦ ਕਰਨਾ ਪੈਣਾ ਤਾਂ ਕਿ ਆਪਣੀ ਜਿਹੜੀ ਵੀ ਲੀਵਰ ਦੀ ਪ੍ਰੋਬਲਮ ਆ, ਉਹ ਹੌਲੀ ਹੌਲੀ ਵੀ ਘੱਟ ਹੋਵੇ।
ਸਾਡੇ ਇੱਥੇ ਕੀ ਹੁੰਦਾ, ਕਈ ਵਾਰੀ ਜੇ ਪਿੱਤੇ 'ਚ ਵੀ ਪੱਥਰੀ ਹੁੰਦੀ ਹੈ ਤਾਂ ਕਈ ਵਾਰੀ ਉਹ ਪੱਥਰੀ ਫੂਡ ਪਾਈਪ 'ਚ ਆਉਣ ਦੇ ਚਾਂਸ ਰਹਿੰਦੇ ਨੇ। ਜਦੋਂ ਉਹ ਪੱਥਰੀ ਫੂਡ ਪਾਈਪ ਦੇ ਵਿੱਚ ਆ ਜਾਂਦੀ ਹੈ ਤਾਂ ਫਿਰ ਅਸੀਂ ਕੀ ਕਰਦੇ ਹਾਂ, ਇੱਕ ERCP ਕਰਕੇ ਹੁੰਦਾ, ਅਸੀਂ ਐਂਡੋਸਕੋਪੀ ਰਾਹੀਂ ਉਹ ਪੱਥਰੀ ਨਿਕਾਲ ਕੇ ਉੱਤੇ ਸਟੈਂਟ ਵੀ ਪਾ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਪਿੱਤੇ ਦਾ ਆਪਰੇਸ਼ਨ ਹੁੰਦਾ, ਜਿਸ ਤੋਂ ਬਾਅਦ ਅਸੀਂ ਸਟੈਂਟ ਨਿਕਾਲ ਦਿੰਦੇ ਹਾਂ। ਵੀ ਸਾਡੇ ਕੋਲ ਇੱਦਾਂ ਦੇ ਵੀ ਕਾਫੀ ਪੇਸ਼ੈਂਟ ਨੇ, ਜਾਂ ਕਈ ਪੇਸ਼ੈਂਟ ਨੂੰ ਪਿੱਤੇ ਦਾ ਵੀ ਕੈਂਸਰ ਹੋਵੇ ਜਾਂ ਪਿੱਤੇ ਦੀ ਫੂਡ ਪਾਈਪ ਜਿਹੜੀ ਹੁੰਦੀ ਹੈ ਉਹ ਜੇ ਬਲੋਕ ਹੋਵੇ, ਫਿਰ ਅਸੀਂ ਉਹਨਾਂ ਬਲੋਕੇਜ ਨਿਕਾਲ ਕੇ ਉੱਤੇ ਸਟੈਂਟ ਵਗੈਰਾ ਵੀ ਪਾ ਦਿੰਦੇ ਹੈਗੇ।
ਅੱਜ Budhlada 'ਚ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸ਼੍ਰੀ ਅਮਿਤ ਕੁਮਾਰ ਜਿੰਦਲ ਜੀ ਦੀ ਅਗਵਾਈ ਦੇ ਵਿੱਚ ਜੋ ਪੇਟ ਦੇ ਰੋਗਾਂ ਦਾ ਕੈਂਪ ਚੱਲ ਰਿਹਾ ਹੈ ਮੂਨਲਾਈਟ ਹਾਈ ਸਕੂਲ ਦੇ ਵਿੱਚ, ਜਿਹਦੇ ਵਿੱਚ ਡਾਕਟਰ ਲਵ ਗੁਪਤਾ ਜੀ ਮਾਨਸਾ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਪੇਸ਼ੈਂਟਾਂ ਨੂੰ ਚੈੱਕਅਪ ਕਰਨ ਲਈ। ਅੱਜ ਦੇ ਕੈਂਪ ਦਾ ਉਦਘਾਟਨ ਸ਼੍ਰੀ ਜਸ਼ ਜੀ ਅਤੇ ਡਾਕਟਰ ਕਪਲਾਸ਼ ਜੀ ਵੱਲੋਂ ਕੀਤਾ ਗਿਆ। ਸਾਰੇ ਹੀ ਮੈਂਬਰ ਭਾਰਤ ਵਿਕਾਸ ਪ੍ਰੀਸ਼ਦ ਦੇ ਪੂਰੀ ਸਰਗਰਮੀ ਨਾਲ ਲੱਗੇ ਹੋਏ ਨੇ ਤਾਂ ਕਿ ਕਿਸੇ ਪੇਸ਼ੈਂਟ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਮੈਂ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸਮੁੱਚੇ ਜੋ ਸਾਡਾ ਪੱਤਰਕਾਰ ਭਾਈਚਾਰਾ ਹੈ, ਇੱਥੇ ਆਇਆ ਹੋਇਆ ਹੈ, ਕਵਰਿੰਗ ਕਰ ਰਿਹਾ ਕੈਂਪ ਦੀ, ਉਹਦਾ ਵੀ ਧੰਨਵਾਦ ਕਰਦਾ ਹਾਂ। ਜਿਨ੍ਹਾਂ ਦਾਨੀ ਸੱਜਣਾ ਵੱਲੋਂ ਸਹਿਯੋਗ ਆਇਆ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਰੇ ਮੈਂਬਰਾਂ ਦਾ ਵੀ ਧੰਨਵਾਦ ਕਰਦਾ ਤੇ ਡਾਕਟਰ ਲਵ ਗੁਪਤਾ ਜੀ ਜੋ ਸਪੈਸ਼ਲ ਆਏ ਨੇ, ਉਹਨਾਂ ਦਾ ਵੀ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਦੱਸਦੇ ਹੋਏ ਬੜੀ ਹੁੰਦੀ ਮਹਿਸੂਸ ਹੋ ਰਹੀ ਹੈ ਕਿ ਅੱਜ ਭਾਰਤ ਵਿਕਾਸ ਪ੍ਰੀਸ਼ਦ ਦੇ ਬੈਨਰ ਹੇਠ ਡਾਕਟਰ ਲਵ ਗਰਗ, ਜੋ ਕਿ DM gastro KEM hospital Mumbai ਤੋਂ ਆਪਣਾ ਕੋਰਸ ਕਰਕੇ ਆਏ ਨੇ ਤੇ ਅੱਜ Budhlada ਵਿਖੇ ਫਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਭਾਰਤ ਵਿਕਾਸ ਪ੍ਰੀਸ਼ਦ ਜੋ ਕਿ ਨੈਸ਼ਨਲ ਲੈਵਲ ਦੀ ਇੱਕ ਸੰਸਥਾ ਹੈ, ਜੋ ਕਿ ਭਾਰਤ ਦੇ ਵਿਕਾਸ ਪ੍ਰਤੀ ਅਗਾਂਹ ਵਧੂ ਕੰਮ ਕਰਦੀ ਹੈ।